ਦਿਨੋ ਦਿਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਰਹੇ ਨੇ ਕਿ ਸਮਰਾਲਾ ਕੋਰਟ ਕੰਪਲੈਕਸ ਦੇ ਵਿੱਚ ਤਹਿਸੀਲਦਾਰ ਦੇ ਦਫ਼ਤਰ ਫਰਦ ਕੇਂਦਰ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਨੀਅਰ ਅਸਿਸਟੈਂਟ ਤਹਿਸੀਲ ਦਫ਼ਤਰ ਸਮਰਾਲਾ ਦੇ ਮੁਤਾਬਿਕ ਕੰਪਿਊਟਰ ਚੋਰੀ ਦੇ ਨਾਲ-ਨਾਲ ਰਿਕਾਰਡ ਚੋਰੀ ਹੋਣ ਦਾ ਵੀ ਖਦਸ਼ਾ ਜਤਾਇਆ ਗਿਆ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਤਹਿਸੀਲਦਾਰ ਦੇ ਰਿਕਾਰਡ ਰੂਮ ਦੇ ਵਿੱਚ ਦਾਖਲ ਹੋ ਕੇ ਕੰਪਿਊਟਰਾਂ ਤੇ ਹੱਥ ਸਾਫ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਚੋਰ ਇੱਕ ਨਿੱਕੀ ਜਿਹੀ ਤਾਕੀ ਦੇ ਰਾਹੀਂ ਤਹਿਸੀਲ ਦੇ ਦਫ਼ਤਰ ਦੇ ਵਿੱਚ ਦਾਖਲ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਬੇਖੌਫ ਕਿਸੇ ਡਰ ਤੋਂ ਤਹਿਸੀਲ ਦੇ ਦਫ਼ਤਰ ਵਿੱਚ ਦਾਖਲ ਹੋਇਆ ਹੈ ਅਤੇ ਬਿਨਾਂ ਮੂੰਹ ਕਵਰ ਕੀਤੇ ਇਸ ਕੈਮਰੇ ਦੇ ਵਿੱਚ ਰਿਕਾਰਡ ਹੋ ਗਿਆ ਹੈ। ਤੇ ਜਦ ਤੜਕਸਾਰ ਸਾਰੇ ਮੁਲਾਜ਼ਮ ਤਹਿਸੀਲ ਦੇ ਦਫ਼ਤਰ ਪਹੁੰਚੇ ਨੇ ਤਾਂ ਦੇਖਿਆ ਕਿ ਰਿਕਾਰਡ ਰੂਮ ਦਾ ਜਿੰਦਰਾ ਟੁੱਟਾ ਹੋਇਆ ਸੀ ਤੇ ਜਦ ਅੰਦਰ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਅਮਰਜੀਤ ਕੌਰ, ਸੀਨੀਅਰ ਸਹਾਇਕ ਨੇ ਦੱਸਿਆ ਕਿ ਕੰਪਿਊਟਰਾਂ ਦੇ ਨਾਲ-ਨਾਲ ਰਿਕਾਰਡ ਚੋਰੀ ਹੋਣ ਦਾ ਖਦਸ਼ਾ ਵੀ ਜ਼ਾਹਿਰ ਕੀਤਾ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਸੀਸੀਟੀਵੀ ਫੁਟੇਜ ਨੂੰ ਖੰਗਾਲ ਰਹੀ ਹੈ ਅਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਅਮਰਜੀਤ ਕੌਰ, ਤਹਿਸੀਲ ਸੀਨੀਅਰ ਅਸਿਸਟੈਂਟ, ਤਹਿਸੀਲ ਦਫ਼ਤਰ ਸਮਰਾਲਾ। ਅਸੀਂ ਇੱਕ ਪ੍ਰਾਈਵੇਟ ਤੌਰ 'ਤੇ ਸਵੀਪਰ ਰੱਖਿਆ ਹੋਇਆ ਝਾੜੂ ਲਾਉਣ ਲਈ। ਉਹਨੇ 6 ਵਜੇ ਜਦੋਂ ਆ ਕੇ ਉਹ ਝਾੜੂ ਲਾਉਣ ਲਈ ਆਇਆ ਦਫ਼ਤਰ 'ਚ, ਤਾਂ ਉਹਨੇ ਮੈਨੂੰ ਫੋਨ ਕੀਤਾ ਕਿ ਆਂਟੀ, ਦਫ਼ਤਰ ਦੇ ਤਾਲੇ ਟੁੱਟੇ ਹੋਏ ਨੇ। ਤਾਂ ਮੈਂ ਉਹਨੂੰ ਕਿਹਾ ਵੀ ਤੂੰ ਇਸ ਟਾਈਮ ਬੰਦ ਕਰ ਦੇ, ਝਾੜੂ ਨਹੀਂ ਲਗਾਉਣਾ, ਵੀ ਅਸੀਂ 7:30 ਵਜੇ ਆ ਕੇ ਆਪੇ ਦਫ਼ਤਰ ਦੇਖਾਂਗੇ। ਅਤੇ 7:30 ਵਜੇ ਆ ਕੇ ਮੈਂ ਦਫ਼ਤਰ ਖੁਲ੍ਹਵਾਇਆ। ਮੇਰਾ ਸਟਾਫ ਸਾਰਾ ਹੀ ਦਫ਼ਤਰ ਬਾਹਰ ਖੜ੍ਹਾ ਹੋਇਆ ਸੀਗਾ। ਮੈਂ ਆ ਕੇ ਦਫ਼ਤਰ ਖੁਲ੍ਹਵਾਇਆ ਤਾਂ ਆ ਕੇ ਦੇਖਿਆ ਕਿ ਫਰਦ ਕੇਂਦਰ ਦਾ ਤਾਲਾ ਤੋੜ ਕੇ ਬਾਹਰ ਸੁੱਟਿਆ ਹੋਇਆ ਅਤੇ ਕੰਪਿਊਟਰ ਸਾਰੇ ਗਾਇਬ ਨੇ ਅਤੇ ਫਰਦ ਕੇਂਦਰ ਵਾਲਿਆਂ ਦੀ ਐਸਐਮ ਦੀ ਅਲਮਾਰੀ ਆ, ਉਹਦਾ ਵੀ ਤਾਲਾ ਟੁੱਟਿਆ ਹੋਇਆ।
ਥਾਣੇ ਦੇ ਬਿਲਕੁਲ ਸਾਹਮਣੇ ਆ, 50 ਮੀਟਰ ਦੀ ਦੂਰੀ ਵੀ ਨਹੀਂ ਗੀ।
ਹਾਂਜੀ।
ਚੋਰੀ ਹੋਣਾ ਇੱਕ ਸਵਾਲੀਆ ਨਿਸ਼ਾਨ ਨਹੀਂ ਖੜਾ ਹੁੰਦਾ ਫਰਦ ਕੇਂਦਰ 'ਚ?
ਹੁਣ ਸਰ, ਇਸ ਬਾਰੇ ਕੀ ਕਹਿ ਸਕਦੇ ਹਾਂ ਵੀ ਕੌਣ ਆ ਕੇ ਅੰਦਰ ਵੜਿਆ। ਦਰਵਾਜ਼ੇ ਦੋਨਾਂ ਪਾਸੇ ਤੋਂ ਬੰਦ ਸੀਗੇ, ਇਹ ਨਹੀਂ ਪਤਾ ਵੀ ਅਗਲਾ ਕਿੱਥੋਂ ਆ ਕੇ ਵੜਿਆ।
ਕੋਈ ਸੀਸੀਟੀਵੀ ਕੈਮਰੇ ਲੱਗੇ ਹੋਣਗੇ?
ਕੈਮਰੇ ਲੱਗੇ ਹੋਏ ਨੇ, ਅੰਦਰ ਵੀ ਕੈਮਰੇ ਲੱਗੇ ਹੋਏ ਨੇ ਜੀ ਫਰਦ ਕੇਂਦਰ 'ਚ। ਉਹ ਐਸਡੀਐਮ ਦਫ਼ਤਰ 'ਚ ਚੱਲਦੇ ਨੇ ਅਤੇ ਦੋ ਕਮਰੇ ਬਾਹਰ ਲੱਗੇ ਹੋਏ ਨੇ। ਇੱਕ ਕੈਮਰੇ ਦਾ ਉਹਨਾਂ ਨੇ, ਚੋਰਾਂ ਨੇ ਉੱਪਰ ਨੂੰ ਚੱਕ ਦਿੱਤਾ ਹੋਇਆ ਉਹਦੀ ਲੋਕੇਸ਼ਨ।
ਕਾਰਡ ਸੇਫ ਹੋਏਗਾ ਕਿ ਨਹੀਂ? ਲੱਗਦਾ ਨਹੀਂ ਵੀ ਨਾਲੇ ਲੈ ਗਏ ਰਿਕਾਰਡ।
ਸਰ, ਇਹ ਕੰਪਿਊਟਰਾਂ 'ਚ ਜੋ ਫਰਦ ਕੇਂਦਰ ਦਾ ਰਿਕਾਰਡ ਆ ਪਟਵਾਰੀਆਂ ਦਾ, ਉਹ ਇਹਦੇ ਵਿੱਚ ਸੇਵ ਹੁੰਦਾ ਅਤੇ ਉਹ ASM ਦੱਸ ਸਕਦਾ ਵੀ ਉਹ ਸੇਵ ਹੈ ਜਾਂ ਨਹੀਂ ਹੈਗਾ ਜੀ।
ਰਜਿਸਟਰ ਵਗੈਰਾ ਜਿਹੜੇ ਕਾਗਜ਼ੀ
ਹਾਂਜੀ, ਉਹ ASM ਨੂੰ ਪਤਾ ਹੋਊਗਾ ਉਹਨਾਂ ਦਾ ਕਿੰਨਾ ਰਿਕਾਰਡ ਅੰਦਰ ਪਿਆ ਸੀਗਾ ਅਤੇ ਕਿੰਨਾ ਗਾਇਬ ਹੋਇਆ ਜੀ।
Tej Channel ਦੇ ਲਈ ਜਸਵਿੰਦਰ ਜੱਸੀ ਦੀ ਰਿਪੋਰਟ।